ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜੋ ਕਿ ਸਕਰੀਨ ਦੇ ਉੱਪਰ ਝੋਟੀ ਦਿਖਾਈ ਦੇ ਰਹੀ ਹੈ, ਇਹ ਦੋ ਦੰਦ ਆ ਵੀਰ ਜੀ। ਦੇਖੋ, ਅਸੀਂ ਤੁਹਾਨੂੰ ਦੰਦ ਵੀ ਦਿਖਾ ਰਹੇ ਹਾਂ। ਇਹ HLDB ਦੇ ਸੀਮਨ ਦੀ ਆ। ਇਸ ਝੋਟੀ ਦੇ ਪਿੱਛੇ ਜੋ ਬੱਚਾ ਗਾ ਬਰਾਟ ਬੁੱਲ ਦਾ ਗਾ। ਤਾਂ ਤੁਹਾਨੂੰ ਇਸ ਝੋਟੀ ਦੀ ਤੋਰ ਕੇ ਦਿਖਾ ਰਹੇ ਹਾਂ ਵੀਰ ਜੀ। ਤੁਹਾਨੂੰ ਇਸ ਝੋਟੀ ਦੀ ਅੱਜ ਤੋਂ 5-7 ਦਿਨਾਂ ਨੂੰ ਅਸੀਂ ਲਾਈਵ ਮਿਲਕਿੰਗ ਜ਼ਰੂਰ ਕਰਾਵਾਂਗੇ ਵੀਰ ਜੀ। ਇਸੇ ਚੈਨਲ ਦੇ ਰਾਹੀਂ 10 ਕਿਲੋ, 12 ਕਿਲੋ, 14 ਕਿਲੋ ਦੁੱਧ ਜਿੰਨਾ ਵੀ ਦੇਊਗੀ, ਤੁਹਾਨੂੰ ਲੈਬ ਦੇ ਵਿੱਚ ਜ਼ਰੂਰ ਦਿਖਾਵਾਂਗੇ। ਸ਼ਾਮ ਦੇ ਟਾਈਮ ਖਾਲੀ ਕਰਾਂਗੇ ਤੇ ਸਵੇਰ ਸ਼ਾਮ ਦਾ ਦੁੱਧ ਜ਼ਰੂਰ ਦਿਖਾਵਾਂਗੇ। ਵੀਰ ਦੀ ਝੋਟੀ ਚੰਗੀ ਲੱਗੀ ਤਾਂ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਦੋਸਤੋ। ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ।